ਉਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ 'ਚ। ਜਿਵੇਂ ਤੁਹਾਨੂੰ ਪਤਾ ਹੀ ਹੈ, ਸਾਡੇ ਪਿੰਡ ਚੱਲਦੀਆਂ ਪ੍ਰਭਾਤ ਫੇਰੀਆਂ, ਤਾਂ ਫਿਰ ਗਲੀਆਂ ਨਾਲੀਆਂ ਸਾਫ਼ ਕਰਨੀਆਂ ਤੀਆਂ ਨਾ, ਤਾਂ ਆਹ ਦੇਖੋ ਐਂ ਸਾਫ਼ ਕਰਤੀਆਂ ਨਿਆਣਿਆਂ ਨੇ। ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਦੇਖੋ ਨਾਲੀਆਂ ਨੂਲੀਆਂ ਐਨ ਸਾਫ਼, ਸਵੇਰ ਦੇ ਲੱਗੇ ਵੇ ਤੇ ਉੱਧਰ ਪਰਾਂ ਪਰਾਂ ਜਿਹੜੀ ਮੇਨ ਸੜਕ ਹੈ ਉਹਦੇ ਪਰ ਵੀ ਕਰਤਾ ਉਹਨੇ ਸਾਰੇ ਨਿਆਣਿਆਂ ਨੇ ਸਾਫ਼। ਮੈਂ ਵੀ ਉਹਦੇ ਨਾਲ ਤਾ, ਪਰ ਮੈਂ ਕੰਮ ਮੇਰਾ ਤਾਂ ਵੀਡੀਓ ਬਣਾਉਣ ਦਾ, ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ। ਤਾਂ ਉਹ ਦੇਖੋ ਅੱਜ ਗੁਰਦੁਆਰਾ ਚੰਦੋਆ ਸਾਹਿਬ ਬਦਲਣਾ, ਚੰਦੋਆ ਸਾਹਿਬ ਨਵਾਂ ਲਾਣਾ ਨਾ, ਠੀਕ ਹੈ ਜੀ। ਤਾਂ ਆ ਜਾਓ ਫਿਰ ਅੰਦਰ ਚੱਲਦੇ ਹਾਂ ਪਹਿਲਾਂ। ਲਓ ਜੀ, ਚੰਦੋਆ ਸਾਹਿਬ ਬਦਲ ਹੁੰਦਾ, ਠੀਕ ਹੈ ਜੀ। ਲਓ ਬਈ, ਵਾਹ ਜੀ ਵਾਹ, ਸਾਡੇ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਸਾਹਿਬ, ਇਹ ਸਾਡੇ ਪ੍ਰਧਾਨ ਸਾਹਿਬ ਉਹਦਾ ਹੋ ਜਾਂਦੇ। ਲਓ ਜੀ, ਚੰਦੋਆ ਸਾਹਿਬ ਬਦਲਣਾ ਹੈ, ਠੀਕ ਹੈ, ਪਹਿਲਾਂ ਕੰਮ ਕਰਾ ਲਈਏ। ਸੋ ਲਓ ਜੀ, ਇਹ ਸਾਡੇ ਜਰਮਨ ਵਾਲੇ ਚਾਚਾ ਜੀ, ਚਾਚਾ ਜੀ, ਇਹ ਸਾਡੇ ਚਾਚਾ ਜੀ ਸਰਵਣ ਸਿੰਘ ਮਾਨ ਨੇ ਭੇਜਿਆ ਏ। ਆ ਪਿਛਲੇ ਸਾਲ ਵੀ ਭੇਜਿਆ ਤਾਂ ਫਿਰ ਆਹ ਨਵਾਂ ਹੈ, ਫਿਰ ਭੇਜਿਆ ਐਤਕੀ। ਉਹਦੀ ਸੇਵਾ ਹਰ ਸਾਲ ਬਹੁਤ ਵਧੀਆ ਹੈ। ਸੋ ਇਹ ਇੱਥੇ ਲਾਣਾ ਹੈ, ਠੀਕ ਹੈ। ਹਾਂ, ਸਾਫ਼ ਹੁੰਦੇ ਸਾਡੇ ਜਗਮੋਹਨ ਭਾਜੀ ਲੱਗੇ ਵੇ, ਠੀਕ ਹੈ ਜੀ। ਇਹ ਲਓ ਬਈ ਚੈੱਕ ਕਰੋ, ਸਾਡਾ ਚਾਚਾ ਜੀ ਜਰਮਨ ਤੋਂ ਹੁਣੇ ਭੇਜਿਆ ਹੈ, ਠੀਕ ਹੈ ਜੀ। ਤਾਂ ਹੁਣ ਪੋਚਾ ਲਾਉਣ ਲੱਗੇ, ਨਹੀਂ ਪੋਚਾ ਲਾ ਕੇ ਫਿਰ ਬੰਨਣੀ ਤੇ ਫਿਰ ਪੈਰ ਗੰਦੇ ਹੋਣੇ ਤੇ ਪੱਥਰ ਗੰਦਾ ਹੋ ਜਾਣਾ ਤਾ। ਲਓ ਜੀ, ਚਾਦਰ ਵੀ ਵਿਛਾਤੀ ਜੀ। ਇੱਧਰ ਸੇਵਾ ਚੱਲਦੀ ਹੈ ਪਾਲਕੀ ਦੀ ਕੱਲੀ ਭਾਜੀ ਵੱਲੋਂ।
ਹਾਂਜੀ, ਵਿਛਾਣ ਲੱਗੇ ਜੀ ਉੱਪਰ।
ਇਹ ਥੱਲੇ ਵਾਲੀ ਚਾਦਰ, ਵਾਹ ਜੀ ਵਾਹ। ਉਹ ਨਾਲ ਦੀ ਨਾਲ ਇਹ ਦੇਖ, ਆ ਦੇਖ। ਵਾਹ ਜੀ ਵਾਹ, ਥੱਲਾ ਝੱਲ ਆ ਦੇਖ, ਸਿਰੇ ਵਾਲਾ ਕੰਮ ਹੋਇਆ ਪਿਆ।
ਬਹੁਤ ਸੋਹਣਾ ਜੀ।
ਵਧੀਆ ਜੀ, ਬਹੁਤ ਵਧੀਆ। ਇਹ ਚਾਰੇ ਪਾਸੇ ਇੱਦਾਂ ਦੇ ਹੀ ਹੈ। ਵਾਹ ਜੀ ਵਾਹ, ਬਹੁਤ ਵਧੀਆ ਹੈ, ਵਧੀਆ ਜੀ ਵਧੀਆ। ਲਓ ਹਾਂਜੀ ਪ੍ਰਧਾਨ ਸਾਹਿਬ ਜੀ, ਕਿੱਦਾਂ ਜੀ?
ਠੀਕ ਆ।
ਹਾਂਜੀ,
ਦੱਸਣਾ ਕਿਆ ਹੈ, ਸਰਵਣ ਸਿੰਘ ਦੇ ਦਿੱਤੇ ਹੋਏ ਸਮਾਨ ਅਸੀਂ ਲਗਾ ਰਹੇ ਹਾਂ। ਬਹੁਤ ਸੋਹਣਾ ਬਣ ਗਿਆ ਪ੍ਰੋਗਰਾਮ।
ਨਹੀਂ ਬਹੁਤ ਵਧੀਆ ਜੀ,
ਇਹ ਬਹੁਤ ਵਧੀਆ ਜਿਹੜਾ ਸੈੱਟ ਦਿੱਤਾ, ਬਹੁਤ ਵਧੀਆ ਸੈੱਟ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਧੰਨਵਾਦ ਕਰਦੇ ਹਾਂ ਸਰਵਣ ਸਿੰਘ ਦਾ ਸਾਰੇ ਅ, ਸੰਗਤ ਵੱਲੋਂ।
ਇੱਕ ਜਗਾਰੇ ਛੱਡ
ਇਸ ਖੁਸ਼ੀ 'ਚ ਜੈਕਾਰਾ ਛੱਡਣ ਲੱਗੇ ਅਸੀਂ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਪਹੁੰਚ ਗਏ ਉੱਥੇ।
ਆਇਆ ਜੀ ਪ੍ਰਧਾਨ ਸਾਹਿਬ ਚੱਲੇ ਘਰਾਂ ਨੂੰ। ਸੋ ਲਓ ਜੀ, ਦੇਖੋ ਡੈਕੋਰੇਸ਼ਨ ਦੇਖ ਲਓ, ਵਧੀਆ ਹੋ ਗਈ ਜੀ। ਉੱਪਰ ਚੰਦੋਆ ਸਾਹਿਬ ਤੇ ਥੱਲਾ ਦਲੀਚਾ ਵੀ ਐਨ ਵਧੀਆ ਵਿਛਿਆ ਵਾ ਜੀ, ਠੀਕ ਹੈ। ਥੱਲੇ ਵਾਲੀ ਚਾਦਰ ਵਧੀਆ ਹੈ। ਡੈਕੋਰੇਸ਼ਨ ਦੇਖ ਲਓ ਮੋਹਰਾ ਵਧੀਆ ਹੋਈ ਵੀ, ਸਾਰੇ ਸ਼ਸਤਰ ਸਾਰੇ ਸਾਰਿਆਂ ਨਾਲ ਸਜਾਤੇ। ਸੋ ਲਓ ਜੀ, ਕਰੋ ਚੈੱਕ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਸੋ ਠੀਕ ਹੈ, ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ।